ਮੇਰਾ ਨਾਮ ਕੁਲਦੀਪ ਸਿੰਘ ਆ ਜੀ ਪਿੰਡ ਮੇਰਾ ਬਖਤਪੁਰ ਆ ਚਾਲ ਕੁਦਰਤ ਦੀ ਖੇਤੀ ਫਾਰਮ ਦੇ ਨਾਂ ਤੇ ਸਾਡਾ ਫਾਰਮ ਚੱਲਦਾ ਹੈ ਜੀ ਇਹ ਬਸ ਸਟਾਰਟਿੰਗ ਤੇ ਜਦੋਂ ਆਪਣੇ ਵਾਸਤੇ ਬਣਾਇਆ ਸੀ ਉਸ ਤੋਂ ਬਾਅਦ ਸਾਨੂੰ ਲੋਕਾਂ ਦੀ ਡਿਮਾਂਡ ਆ ਗਈ ਉਦੋਂ ਹੀ ਵਧਦਾ ਗਿਆ ਸਿਸਟਮ ਤੇ ਹੁਣ ਅਸੀਂ ਦੋ ਕਿੱਲੇ 'ਚ ਗੁੜ ਬਣਾ ਕੇ ਗੰਨਾ ਬੀਜ ਕੇ ਉਹਦਾ ਗੁੜ ਬਣਾ ਕੇ ਵੇਚ ਰਹੇ ਹਾਂ ਜੀ ਜਿਹਦਾ ਸਾਨੂੰ ਰਿਸਪੌਂਸ ਵੀ ਲੋਕਾਂ ਵੱਲੋਂ ਬਹੁਤ ਵਧੀਆ ਆ ਲੋਕ ਇੱਥੋਂ ਆਣ ਕੇ ਲੈ ਜਾਂਦੇ ਆ ਸਾਨੂੰ ਕਿਤੇ ਸੇਲ ਨਹੀਂ ਕਰਨੇ ਜਾਣਾ ਪੈਂਦਾ ਤੇ ਇਹਦੇ ਕਰਕੇ ਸਾਡਾ ਸਿਸਟਮ ਬਹੁਤ ਵਧੀਆ ਚੱਲਿਆ ਆ ਜੀ ਕੀ ਕੀ ਵੈਰਾਈਟੀਆਂ ਇਹਦੇ 'ਚ ਬਣਾ ਰਹੇ ਹੋ ਇਹਦੇ 'ਚ ਵੈਰਾਈਟੀਆਂ ਸੀ ਤੇਲ ਵਾਲਾ ਕੋਡ ਬਣਾ ਰਹੇ ਆ ਜੀ ਅਲਸੀ ਵਾਲਾ ਬਣਾ ਰਹੇ ਆ ਮਸਾਲੇ ਵਾਲਾ ਬਣਾ ਰਹੇ ਆ ਬਦਾਮਾਂ ਤੇ ਖਸਖਸ ਵਾਲਾ ਬਣਾ ਰਹੇ ਆ ਤੇ ਅਲਸੀ ਵਾਲਾ ਬਣਾ ਰਹੇ ਆ ਤੇ ਸਿੰਪਲ ਤੇ ਨਾਲ ਸ਼ੱਕਰ ਤੇ ਇਹ 2013 ਤੋਂ ਅਸੀਂ ਕੁਦਰਤੀ ਖੇਤੀ ਕਰ ਰਹੇ ਆ ਜੀ ਉਦੋਂ ਤੋਂ ਕੁਦਰਤੀ ਖੇਤੀ ਇੱਕ ਮਨ 'ਚ ਖਿਆਲ ਸੀ ਕਿ ਆਪਾਂ ਖਾਦਾ ਦਵਾਈਆਂ ਨੂੰ ਛੱਡਣਾ ਵਾ ਇਹਨਾਂ ਨੇ ਸਾਨੂੰ ਬਹੁਤ ਬਿਮਾਰੀਆਂ ਦਿੱਤੀਆਂ ਨੇ ਤੇ ਇਹ ਛੱਡ ਕੇ ਆਪਾਂ ਕੁਦਰਤੀ ਖੇਤੀ ਵੱਲ ਸ਼ੁਰੂਆਤ ਕੀਤੀ ਹੁਣ ਉਹ ਚੱਲ ਰਿਹਾ ਜੀ ਸਿਸਟਮ ਉਹਨਾਂ ਦਾ 2013 ਤੋਂ ਲੈ ਕੇ ਹੁਣ ਤੱਕ ਇਹ ਇੱਕੋ ਇੱਕ ਨੂੰ ਕਾਫੀਆਂ ਚੀਜ਼ ਹੈ ਨਵੀਂ ਚੀਜ਼ ਹੈ ਇਹਦੀ ਬਹੁਤ ਡਿਮਾਂਡ ਹੈ ਜੀ ਇਹ ਜਿੰਨੂੰ ਵੀ ਆਪਾਂ ਦਿੰਨੇ ਆ ਉਹ ਦੁਬਾਰਾ ਸਾਡੇ ਕੋਲ ਲੈ ਕੇ ਜਾਂਦਾ ਹੈ ਟੌਫੀ ਦਾ ਇੱਕ ਤਾਂ ਇੱਕ ਪੀਸ ਬੰਦਾ ਸ਼ਾਮ ਨੂੰ ਆਰਾਮ ਨਾਲ ਖਾ ਸਕਦਾ ਇਹ ਕਈਆਂ ਲੋਕਾਂ ਨੇ ਸਾਨੂੰ ਇੱਥੋਂ ਤੱਕ ਵੀ ਕਿਹਾ ਹੈ ਕਿ ਆ ਜਿਹੜੀ ਤੇਲ ਵਾਲੀ ਟੌਫੀ ਹੈ ਇਹਦੇ ਨਾਲ ਸਾਡੀ 슈ਗਰ ਕੰਟਰੋਲ ਹੋ ਗਈ ਆ ਜਿਹੜੀ ਅਸੀਂ ਪੰਜੀਰੀ ਬਣਾਉਨੇ ਆ ਉਹਦੇ ਨਾਲ 슈ਗਰ ਕੰਟਰੋਲ ਹੋ ਜਾਂਦੀ ਆ ਕਿਉਂਕਿ ਆਰਗੈਨਿਕ ਖੇਤੀ ਨਾਲ ਬਹੁਤ ਲੋਕਾਂ ਦੇ ਸਾਨੂੰ ਰਿਸਪੌਂਸ ਬਹੁਤ ਵਧੀਆ ਮਿਲਦੇ ਨੇ ਇਸ ਕਰਕੇ ਉਹ ਬਹੁਤ ਵਧੀਆ ਚੱਲ ਰਿਹਾ ਜ ਗੰਨਾ ਇੱਕ ਤੇ ਟੋਰੇ ਸਮੇ ਦੀ ਫਸਲ ਹੈ ਮਤਲਬ ਸੀਜ਼ਨੇਬਲ ਫਸਲ ਹੈ ਜਿਸ ਉਹਨੇ ਪਹਿਲੀ ਬਿਲੀ ਹੋ ਜਾਂਦੀ ਹੈ ਗੰਨਾ ਖਤਮ ਹੋ ਜਾਂਦਾ ਉਸ ਵੇਲੇ ਕੀ ਕੀ ਗੰਨੇ ਤੋਂ ਜਿਵੇਂ ਆਪਾਂ ਗੰਨਾ ਤਿਆਰ ਹੋ ਗਿਆ ਹੁਣ 5 ਮਹੀਨੇ ਅਸੀਂ ਇਹਦਾ ਗੁੜ ਬਣਾਉਣਾ ਜੀ ਉਸ ਤੋਂ ਬਾਅਦ ਇਹਦੀ ਲਵਾਈ ਇਹਦੀਆਂ ਗੁਡਾਈਆਂ ਨਾਲ ਢਾਲਾਂ ਉਸ ਤੋਂ ਬਾਅਦ ਢਾਲਾਂ ਦੀ ਖੇਤੀ ਕਰ ਲਈਦੀ ਆ ਕਣਕ ਚੌਲ ਜਿਵੇਂ ਹਨ ਜੀ ਤਾਂ ਇਹਦੀਆਂ ਇਹਨੂੰ ਸੰਭ ਸੰਭਾਲ ਤੇ ਵੀ 2-3 ਮਹੀਨੇ ਚਾਹੀਦੇ ਆ ਫਿਰ ਇਹਨੂੰ ਤਿਆਰ ਕਰਨ ਵਾਸਤੇ ਇਹਦੀਆਂ ਅਸੀਂ ਚਾਰ-ਚਾਰ ਗੁਡਾਈਆਂ ਕਰਦੇ ਆ ਕੋਈ ਇੱਥੇ ਖਾਦ ਦਵਾਈ ਨਹੀਂ ਆਪਾਂ ਵਰਤਦੇ ਕਿਸੇ ਵੀ ਤਰ੍ਹਾਂ ਦੀ ਇਦਾਂ ਗੁਡਾਈਆਂ ਤਾਂ ਇਹਨੂੰ ਗੁੜ ਵਾਲਾ ਇੱਕ ਪਾਣੀ ਲਾ ਦੀਦਾ ਜਾਂ ਦੋ ਉਹ ਸਟਾਰਟਿੰਗ 'ਚ ਸਾਨੂੰ ਪ੍ਰੋਬਲਮ ਆਉਂਦੀ ਸੀ ਹੁਣ ਤਾਂ ਕੋਈ ਨਹੀਂ ਸਾਡੀ ਜ਼ਮੀਨ ਇਦਾਂ ਦੀ ਹੋ ਗਈ ਆ ਕਿ ਬਿਲਕੁਲ 100% ਜਿਹਨੂੰ ਅਸੀਂ 110% ਆਰਗੇਨਿਕ ਕਹਿ ਦਈਏ ਉਹ ਹੋ ਗਈ ਆ ਹੁਣ ਕੋਈ ਲੋੜ ਨਹੀਂ ਪੈਂਦੀ ਉਹਦੀ ਜਿਹੜੇ ਖਾਲ ਕਹਿੰਦੇ ਆ ਕਿ ਖੇਤੀ ਦੀ ਘਟ ਦਾ ਸੌਦਾ ਹੋਦੀ ਆ ਤੁਸੀਂ ਉਹਨੂੰ ਕੀ ਕਹਿਣਾ ਚਾਹੋ ਖੇਤੀ ਘਟੇਵੰਦ ਸੌਦਾ ਉਦੋਂ ਹੀ ਆ ਜੀ ਜਿੰਨਾ ਚਿਰ ਅਸੀਂ ਆਪ ਨਹੀਂ ਹੱਥੀਂ ਕੁਝ ਕਰਦੇ ਆ ਨਾ ਜੀ ਜਦੋਂ ਅਸੀਂ ਆਪ ਆਪਣੀ ਫਸਲ ਦੇ ਪ੍ਰੋਡਕਟ ਬਣਾ ਕੇ ਵੇਚਾਂਗੇ ਆਪਣੀ ਮਨਮਰਜ਼ੀ ਦਾ ਰੇਟ ਲਵਾਂਗੇ ਤਾ ਫਿਰ ਘਾਟੇ ਬੰਦਾ ਸੌਦਾ ਨਹੀਂ ਹੁਣ ਬਿਲਕੁਲ ਸਾਡਾ ਤਾਂ ਸਿਸਟਮ ਬੜਾ ਵਧੀਆ ਇਸ ਵੇਲੇ ਪ੍ਰਮਾਤਮਾ ਨੇ ਸੈੱਟ ਕੀਤਾ ਹੈ ਜੀ ਆਮਦਨੀ ਗੱਲ ਕੀਤੀ ਹੈ ਜੀ ਸਾਲਾਨਾ ਕਿੰਨੀ ਕਮਾ ਰਹੀ ਹੁੰਦੀ ਹੈ ਆਮਦਨੀ ਇਹ ਗੁੜ ਤੋਂ ਤੁਹਾਨੂੰ ਮੈਂ ਦੱਸਦਾ ਵੀ 100 ਕੁਇੰਟਲ ਗੰਨੇ ਤੋਂ 30 ਕੁਇੰਟਲ ਗੋੜ ਬਣ ਜਾਂਦਾ ਹਨਾ ਜੀ ਤੇ ਉਹਦੀ ਆਮਦਨੀ ਤੁਸੀਂ ਆਪ ਹੀ ਲਾ ਲਓ ਕਿੰਨੀ ਬਹੁਤ ਵਧੀਆ ਜੀ ਕਿਤੇ ਕਿਤੇ ਵਧੀਆ ਉਹਦੇ ਤੋਂ ਫਸਲਾਂ ਲਈ ਵਿੱਚ ਲਈ ਮੰਡਿਆ ਚ ਖੱਜਲ ਖਾਰ ਹੋਣਾ ਪੈਂਦਾ ਕਿਸਾਨਾਂ ਨੂੰ ਤੇ ਇਹੋ ਜਿਹਾ ਸਹਾਇਕਤ ਦੇ ਅਪਣਾ ਕੇ ਲੱਗਦਾ ਹੈ ਕਿ ਕਿਸਾਨ ਵੀ ਤਾਂ ਖੁਸ਼हाल ਹੋ ਸਕਦਾ ਹੈ ਬਿਲਕੁਲ ਖੁਸ਼ਹਾਲ ਹੋ ਸਕਦਾ ਹੈ ਜੇ ਤੁਸੀਂ ਕੋਈ ਵੀ ਕੰਮ ਕਰ ਲਓ ਹਨਾ ਇੱਕ ਤੁਸੀਂ ਸਾਈਡ ਬਿਜ਼ਨਸ ਵਾਂਗੂ ਹਨਾ ਇਹ ਚੱਲ ਪੈਂਦਾ ਹੈ ਹਨਾ ਸਹਾਇਕਤ ਧੰਦੇ ਵਾਂਗੂ ਤੇ ਬਹੁਤ ਵਧੀਆ ਇਹਦੇ ਵਿੱਚ ਰਿਸਪਾਂਸ ਹੈ ਲੋਕਾਂ ਦਾ ਚੰਗੀ ਸ਼ੁੱਧ ਚੀਜ਼ ਲੋਕ ਮੰਗਦੇ ਆ ਸਾਨੂੰ ਪੈਦਾ ਕਰਨੀ ਚਾਹੀਦੀ ਹੈ ਜਿੰਨੇ ਵੀ ਕਿਸਾਨ ਆ ਕੁਝ ਨਾ ਕੁਝ ਜ਼ਰੂਰ ਕਰਨ ਕੋਈ ਸਬਜ਼ੀ ਲਾਵੇ ਜਾਂ ਕੋਈ ਗੁੜਦਾ ਕਰ ਲੇ ਕਿਸੇ ਤੋਂ ਕੋਈ ਦਾਲਾਂ ਬੀਜ ਲੇ ਬਿਲਕੁਲ ਉਹ ਸਹੀ ਤਰੀਕੇ ਨਾਲ ਆਪਣੀ ਰੋਜ਼ਗਾਰ ਨੂੰ ਤੋਰ ਸਕਦਾ ਹੈ